ਅੱਜ shiromani_akali_dal ਦੀ ਭਰਤੀ ਦੀ ਜਿਹੜੀ ਪ੍ਰਕਿਰਿਆ ਉਹ ਸ਼ੁਰੂ ਹੋ ਗਈ ਹੈ ਤੇ ਉਧਰ ਲੰਬੀ ਹਲਕੇ ਵਿਖੇ ਅੱਜ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ। ਸੁਖਬੀਰ ਸਿੰਘ ਬਾਦਲ ਨੇ 10 ਰੁਪਏ ਦੀ ਪਰਚੀ ਲੈ ਕੇ ਆਪਣੀ ਮੈਂਬਰਸ਼ਿਪ ਉਹ ਭਰੀ ਹੈ ਤੇ ਉਸ ਤੋਂ ਬਾਅਦ ਲਗਾਤਾਰ ਹੁਣ ਇਸ ਪੂਰੇ ਮਾਮਲੇ ਨੂੰ ਲੈ ਕੇ ਵਿਵਾਦ ਵੀ ਸ਼ੁਰੂ ਹੋ ਗਿਆ ਹੈ। ਤੇ ਉਧਰ ਅੱਜ ਜੇਕਰ ਗੱਲ ਕੀਤੀ ਜਾਵੇ ਬਾਗੀ ਧੜੇ ਦੀ, ਤਾਂ ਬਾਗੀ ਧੜੇ ਤੋਂ ਗੁਰਪ੍ਰਤਾਪ ਸਿੰਘ ਵਡਾਲਾ ਸ਼੍ਰੀ Akal takhat sahib ਜਥੇਦਾਰ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚ ਗਏ। ਤੇ ਇਸ ਸਭ ਦੇ ਵਿਚਕਾਰ ਇੰਟਰਸਟਿੰਗ ਚੀਜ਼ ਜਿਹੜੀ ਸਭ ਤੋਂ ਵੱਧ ਬੇਹੱਦ ਦਿਲਚਸਪ ਚੀਜ਼ ਵਾਪਰੀ ਹੈ, ਉਹ ਇਹ ਵਾਪਰੀ ਹੈ ਕਿ ਐਡਵੋਕੇਟ Harjinder singh Dhami SGPC ਪ੍ਰਧਾਨ ਜਿਹੜੇ ਨੇ, ਉਹ ਹੁਣ ਦੂਸਰੇ ਬੰਨੇ ਖੜੇ ਹੋਏ ਦਿਖਾਈ ਦੇ ਰਹੇ ਨੇ। ਜੀ ਹਾਂ, ਉਹ ਸੁਖਬੀਰ ਸਿੰਘ ਬਾਦਲ ਦੇ ਧੜੇ ਤੋਂ ਵੱਖ ਹੋ ਕੇ ਜਥੇਦਾਰ ਸਾਹਿਬਾਨਾਂ ਦੇ ਪਾਲੇ ਦੇ ਵਿੱਚ ਖੜੇ ਹੋਏ ਦਿਖਾਈ ਦੇ ਰਹੇ ਨੇ। ਸੋ ਅੱਜ ਬਾਗੀ ਧੜੇ ਦੇ ਵੱਲੋਂ ਜਿਹੜਾ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ, ਜਿਸ ਮੀਟਿੰਗ ਦੇ ਵਿੱਚ ਸ਼੍ਰੀ Akal takhat sahib ਦੇ ਨਾਲ ਗੁਰਪ੍ਰਤਾਪ ਸਿੰਘ ਵਡਾਲਾ ਤੇ Harjinder singh Dhami ਮੌਜੂਦ ਰਹੇ। ਤੇ ਉਧਰ ਸੁਖਬੀਰ ਸਿੰਘ ਬਾਦਲ ਵੀ ਜਿਹੜਾ ਨੇ ਅੱਜ ਆਪਣੀ ਭਰਤੀ ਪ੍ਰਕਿਰਿਆ ਦੀ ਸ਼ੁਰੂਆਤ ਕੀਤੀ ਹੈ। ਲੰਬੀ ਹਲਕੇ ਤੋਂ ਉਹਨਾਂ ਨੇ ਇਸ ਸ਼ੁਰੂਆਤ ਕੀਤੀ ਹੈ ਤੇ ਖੁਦ ਨਾ ਜਿਹੜਾ ਉਹਨਾਂ ਨੇ ਪਰਚੀ ਵੀ ਭਰੀ ਹੈ। 10 ਰੁਪਏ ਦੀ ਇਹ ਪਰਚੀ ਜਿਹੜੀ ਹੈ ਲਗਾਈ ਗਈ ਹੈ। ਇਸ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਗੱਲਬਾਤ ਕਰਦੇ ਹੋਏ ਵੀ ਨਜ਼ਰ ਆਏ ਨੇ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਲੰਬੀ ਹਲਕੇ ਚੋਂ 40,000 ਜਿਹੜੇ ਵਰਕਰ ਨੇ ਉਹ ਨਾਮਜ਼ਦਗੀਆਂ ਭਰਨਗੇ, ਉਹ ਭਰਤੀ ਉਹਨਾਂ ਦੀ ਕੀਤੀ ਜਾਵੇਗੀ ਤੇ ਪੂਰੇ ਪੰਜਾਬ ਦੇ ਵਿੱਚ ਭਰਤੀ ਪ੍ਰਕਿਰਿਆ ਜਿਹੜੀ ਅੱਜ ਤੋਂ ਸ਼ੁਰੂ ਹੋ ਗਈ ਹੈ। ਤੇ ਉਧਰ ਜੇਕਰ ਗੱਲ shiromani_akali_dal ਦੇ ਮੁੱਖ ਦਫ਼ਤਰ ਦੀ ਕੀਤੀ ਜਾਵੇ ਤਾਂ ਉਧਰ ਵੀ ਪਾਰਲੀਮੈਂਟਰੀ ਕਮੇਟੀ ਨੇ ਜਿਹੜੀ ਹੈ ਮੀਟਿੰਗ ਉਹ ਬੁਲਾ ਲਈ ਹੈ। ਤੇ ਸਭ ਦੇ ਵਿਚਕਾਰ ਗੱਲ ਇਹ ਨਿਕਲ ਕੇ ਆ ਰਹੀ ਹੈ ਕਿ ਹੁਣ ਕੀ ਜਿਸ ਤਰੀਕੇ ਦੇ ਨਾਲ ਹੁਕਮਨਾਮੇ ਜਾਰੀ ਸ਼੍ਰੀ Akal takhat sahib ਦੀ ਫਸੀਲ ਤੋਂ ਕੀਤੇ ਗਏ ਸੀ, ਕਿ ਉਸ ਤਰੀਕੇ ਦੇ ਨਾਲ ਭਰਤੀ ਹੋ ਰਹੀ ਹੈ, ਤੇ ਜੇਕਰ ਉਸ ਤਰੀਕੇ ਦੇ ਨਾਲ ਭਰਤੀ ਨਹੀਂ ਹੋ ਰਹੀ ਤਾਂ ਕੀ ਭਰਤੀ ਦੇ ਉੱਤੇ ਬ੍ਰੇਕ ਲੱਗ ਜਾਏਗੀ? ਕਈ ਤਰੀਕੇ ਦੀਆਂ ਸਵਾਲ ਜਿਹੜੇ ਨੇ ਉਹ ਅੱਜ ਖੜੇ ਹੋਣੇ ਸ਼ੁਰੂ ਹੋ ਗਏ ਨੇ, ਕਿਉਂਕਿ ਲਗਾਤਾਰ ਇਨ ਬਿਨ ਪਾਲਣਾ ਜਿਹੜੀ ਆ ਉਹ ਨਹੀਂ ਕੀਤੀ ਜਾ ਰਹੀ ਸ਼੍ਰੀ Akal takhat sahib ਦੇ ਹੁਕਮਾਂ ਦੀ। ਤੇ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਪਾਰਲੀਮੈਂਟਰੀ ਬੋਰਡ ਦੀ, ਤਾਂ ਉਸ ਦੀ ਵੀ ਵੱਲੋਂ 7 ਮੈਂਬਰੀ ਕਮੇਟੀ ਦਾ ਗਠਨ ਜਿਹੜਾ ਸ਼੍ਰੀ Akal takhat sahib ਦੇ ਵੱਲੋਂ ਕੀਤਾ ਗਿਆ, ਪਰ ਉਸ ਕਮੇਟੀ ਦੇ ਉੱਤੇ ਵੀ ਕਿੰਤੂ ਪਰੰਤੂ ਜਿਹੜੀ ਹੈ shiromani_akali_dal ਦੇ ਵੱਲੋਂ ਕੀਤੀ ਗਈ। ਤੇ ਉਸ ਕਮੇਟੀ ਦੇ ਵਿੱਚ ਜਿੱਥੇ 3 ਆਗੂ shiromani_akali_dal ਦੇ ਸਨ ਤੇ 3 ਆਗੂ ਬਾਗੀ ਧੜੇ ਦੇ ਸਨ ਤੇ ਇੱਕ Harjinder singh Dhami ਪ੍ਰਧਾਨ SGPC। ਸੋ ਇਹਨਾਂ ਸੱਤਾਂ ਨੂੰ ਲੈ ਕੇ ਇੱਕ ਕਮੇਟੀ ਬਣਾਈ ਗਈ ਤੇ ਉਹਦੇ ਵਿੱਚੋਂ 3 ਜਿਹੜੇ ਬਾਗੀ ਧੜੇ ਦੇ ਆਗੂ ਸਨ ਉਹ ਇਸ ਕਮੇਟੀ ਚੋਂ ਬਾਹਰ ਦਿਖਾਈ ਦੇ ਰਹੇ ਨੇ। ਗੁਰਪ੍ਰਤਾਪ ਸਿੰਘ ਵਡਾਲਾ ਦਾ ਵੀ ਇਸ ਪੂਰੇ ਲਿਸਟ ਦੇ ਵਿੱਚ ਨਾਮ ਸੀ 7 ਮੈਂਬਰੀ ਕਮੇਟੀ ਦੇ ਵਿੱਚ, ਪਰ ਉਹ ਬਾਹਰ ਦਿਖਾਈ ਦਿੱਤੇ। ਸੋ ਇੱਕ ਇੱਕ ਕਰਕੇ ਨਾ ਸਾਰੇ ਮੁੱਦਿਆਂ ਤੇ ਗੱਲਬਾਤ ਕਰਾਂਗੇ। ਸੋ ਜੇਕਰ ਗੱਲ ਕੀਤੀ ਜਾਵੇ ਭਰਤੀ ਦੀ ਸ਼ੁਰੂਆਤ ਦੀ, ਤਾਂ ਅੱਜ ਭਰਤੀ ਦੀ ਸ਼ੁਰੂਆਤ ਹੋ ਗਈ ਹੈ। shiromani_akali_dal ਦੇ ਵਿੱਚ ਭਰਤੀਆਂ ਸ਼ੁਰੂ ਹੋ ਗਈਆਂ ਨੇ। ਸੁਖਬੀਰ ਸਿੰਘ ਬਾਦਲ ਨੇ ਸਭ ਤੋਂ ਪਹਿਲਾਂ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਉਹਨਾਂ ਦੇ ਵੱਲੋਂ 10 ਰੁਪਏ ਦੀ ਪਰਚੀ ਲੈ ਕੇ ਭਰਤੀ ਜਿਹੜੀ ਆਪਣੇ ਆਪ ਨੂੰ ਕਰਵਾਇਆ ਗਿਆ ਹੈ। ਸੋ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਸੁਖਬੀਰ ਸਿੰਘ ਬਾਦਲ ਕੀ ਕੁਝ ਕਹਿੰਦੇ ਦਿਖਾਈ ਦੇ ਰਹੇ ਨੇ, ਆਓ ਸੁਣ ਲੈਂਦੇ ਹਾਂ।
Akali dal ਦੇ ਵਰਕਿੰਗ ਪ੍ਰਧਾਨ ਸਾਹਿਬ ਨੇ ਭੂੰਦੜ ਸਾਹਿਬ ਨੇ ਤੇ ਪਾਰਲੀਮੈਂਟਰੀ ਬੋਰਡ ਨੇ 20 ਤਰੀਕ ਤੋਂ ਭਰਤੀ ਦਾ ਐਲਾਨ ਕੀਤਾ। ਸੋ Akali dal ਦੇ ਵਰਕਰ ਹੋਣ ਦੇ ਨਾਤੇ ਅੱਜ ਮੈਂ ਬਾਦਲ ਪਿੰਡ ਹੈ, ਜਿੱਥੇ ਦਫ਼ਤਰ ਹੈ ਸਾਡਾ Akali dal ਦਾ, ਉੱਥੇ ਸਾਡੀ ਮੁਹਿੰਮ ਅੱਜ ਸ਼ੁਰੂ ਹੋਈ ਹੈ ਪਾਰਟੀ ਦੇ ਆਦੇਸ਼ਾਂ ਦੇ ਤਹਿਤ, ਤੇ ਉਸ ਸੰਬੰਧ ਵਿੱਚ ਮੈਂ ਅੱਜ ਆਪਣੀ ਭਰਤੀ ਪਹਿਲੀ ਵਿੱਚ ਸ਼ਾਮਲ ਹੋਇਆ ਤੇ ਮੈਂਬਰਸ਼ਿਪ ਆਪਣਾ ਪਰਚੀ ਭਰੀ ਹੈ ਤੇ ਮੈਂਬਰਸ਼ਿਪ ਮੈਂ ਪ੍ਰਾਪਤ ਕੀਤੀ ਹੈ।
ਕਿੰਨਾ ਟੀਚਾ?
ਇੱਥੇ ਵਰਕਰ ਜਿਹੜੇ ਦੱਸ ਰਹੇ ਸੀ, ਤਕਰੀਬਨ 40,000 ਵਰਕਰ ਇਕੱਲੇ ਲੰਬੀ ਹਲਕੇ ਦੇ ਮੈਂਬਰ ਬਣ ਗਏ। ਸਾਡਾ ਟਾਰਗੇਟ ਹੈ ਤਕਰੀਬਨ 50 ਲੱਖ ਤੱਕ ਮੈਂਬਰਸ਼ਿਪ ਸਾਡੀ Akali dal ਦੀ।
ਸਰ, ਕੁਝ ਕੱਲ੍ਹ ਸ਼੍ਰੋਮਣੀ ਕਮੇਟੀ ਦੇ ਰਿਜ਼ਲਟ ਆਏ ਹਰਿਆਣਾ।
ਦੇਖੋ ਤੁਸੀਂ, ਗੱਲ ਕਲੀਅਰ ਹੈ, ਜਿਹੜੇ ਹਰਿਆਣੇ 'ਚ ਰਿਜ਼ਲਟ ਆਏ ਆ, ਬੜੀ ਕਲੀਅਰ ਮੈਸੇਜ ਦਿੱਤਾ ਹੈ ਕਿ ਜਿਹੜੇ ਲੋਕ ਸਿੱਖ ਧਰਮ ਨੂੰ ਵਿੱਚ ਇੰਟਰਫੇਰੈਂਸ ਕਰਨਗੇ, ਬੜੀਆਂ ਤਾਕਤਾਂ, ਸਿੱਖ ਸੰਗਤ ਉਹਨਾਂ ਨੂੰ ਨਕਾਰ ਕੇ ਪਰੇ ਸਿੱਟੂਗੀ। ਦਾਦੂਵਾਲ ਤੇ ਸਾਰੇ ਜਿਹੜੇ ਹਾਰੇ ਆ, ਏਜੰਸੀਆਂ ਦੇ ਬੰਦੇ ਆ, ਉਹਨਾਂ ਨੇ ਪੰਜਾਬ 'ਚ ਵੀ ਗੰਦ ਪਾਇਆ ਤੇ ਹਰਿਆਣੇ 'ਚ ਵੀ। ਆਹ ਦਾਦੂਵਾਲ ਹੈ ਤੇ ਜਿਹੜੇ ਆ ਲੋਕ ਹੈ ਜਿਨ੍ਹਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਅਲੱਗ ਕਰਾਇਆ, ਦੇਖੋ ਆਪ ਹਾਰ ਗਏ। ਸੋ ਇਹ ਕਲੀਅਰ ਮੈਸੇਜ ਹੈ ਆ ਤਾਕਤਾਂ ਨੂੰ ਕਿ ਤੁਸੀਂ ਕਿਸੇ ਦੇ ਧਰਮ ਦੇ ਵਿੱਚ ਇੰਟਰਫੇਅਰ ਨਾ ਕਰੋ, ਉਸ ਧਰਮ ਦੇ ਲੋਕ ਹੀ ਫੈਸਲਾ ਕਰਨ ਆਪਣੇ ਧਰਮ ਦੀ, ਗੁਰੂ ਘਰਾਂ ਦੀ ਦੇਖਭਾਲ ਕਿਵੇਂ ਕਰਨੀ ਹੈ। ਜਿਹੜੇ ਆਹ ਤਾਕਤਾਂ ਲੱਗੀਆਂ, ਉਸ ਕਰਕੇ ਸਿੱਖ ਸੰਗਤ ਨੇ ਉਹਨਾਂ ਨੂੰ ਕਰਿਆ।
ਤਾਂ ਤੁਸੀਂ ਸੁਣਿਆ ਸੁਖਬੀਰ ਸਿੰਘ ਬਾਦਲ, ਸਾਬਕਾ ਪ੍ਰਧਾਨ shiromani_akali_dal, ਜਿਨ੍ਹਾਂ ਦੇ ਵੱਲੋਂ ਅੱਜ ਭਰਤੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ। ਇਹਨਾਂ ਨੇ ਸਭ ਤੋਂ ਪਹਿਲਾਂ ਆਪਣੀ ਭਰਤੀ ਜਿਹੜੀ ਹੈ ਉਹ ਰਜਿਸਟਰ ਕਰਵਾਈ ਹੈ। ਇਹਨਾਂ ਦੇ ਵੱਲੋਂ 10 ਰੁਪਏ ਦੀ ਪਰਚੀ ਲੈ ਕੇ ਭਰਤੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਨਾਲ ਦੀ ਨਾਲ ਇਹਨਾਂ ਨੇ ਇਹ ਵੀ ਕਿਹਾ ਹੈ ਕਿ ਲੰਬੀ ਹਲਕੇ ਦੇ ਵਿੱਚੋਂ 40,000 ਵਰਕਰ ਜਿਹੜਾ ਨੇ ਉਹ ਇਸ ਮੁਹਿੰਮ ਦੇ ਵਿੱਚ ਆਪਣੀ ਭਰਤੀ ਜਿਹੜੀ ਹੈ ਉਹ ਕਰਾਉਣਗੇ। ਇਸ ਹਲਕੇ ਦੇ ਵਿੱਚੋਂ 40,000 ਵਰਕਰਾਂ ਨੂੰ ਭਰਤੀ ਕੀਤਾ ਜਾਵੇਗਾ ਤੇ ਪੂਰੇ ਪੰਜਾਬ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ 50 ਲੱਖ ਭਰਤੀਆਂ ਕੀਤੀਆਂ ਜਾਣਗੀਆਂ। ਸੋ ਇਸ ਸਭ ਦੇ ਦਰਮਿਆਨ ਬਾਗੀ ਧੜਾ ਵੀ ਜਿਹੜਾ ਆਪਣੀ ਹਾਜ਼ਰੀ ਲਗਵਾਉਂਦਾ ਹੋਇਆ ਦਿਖਾਈ ਦਿੱਤਾ। ਸ਼੍ਰੀ Akal takhat sahib ਦੇ ਉੱਤੇ ਬਾਗੀ ਧੜੇ ਦੇ ਆਗੂ ਗੁਰਪ੍ਰਤਾਪ ਸਿੰਘ ਵਡਾਲਾ ਜਿਹੜੇ ਨੇ ਉਹ ਪਹੁੰਚ ਗਏ ਨੇ। ਗੁਰਪ੍ਰਤਾਪ ਸਿੰਘ ਵਡਾਲਾ ਹੋਰਾਂ ਦੇ ਵੱਲੋਂ ਅੱਜ ਸ਼੍ਰੀ Akal takhat sahib ਦੇ ਜਥੇਦਾਰ Giani Raghubir Singh ਹੋਰਾਂ ਨਾਲ ਮੁਲਾਕਾਤ ਕੀਤੀ ਗਈ ਹੈ, ਗੱਲਬਾਤ ਕੀਤੀ ਗਈ ਹੈ ਤੇ ਸਵਾਲ ਇਸ ਭਰਤੀ ਪ੍ਰਕਿਰਿਆ ਨੂੰ ਸ਼ੁਰੂ ਕਰਨ ਦੇ ਉੱਤੇ ਚੱਕੇ ਗਏ ਨੇ, ਕਿਉਂਕਿ 7 ਮੈਂਬਰੀ ਕਮੇਟੀ ਦਾ ਗਠਨ ਸ਼੍ਰੀ Akal takhat sahib ਦੀ ਫਸੀਲ ਤੋਂ ਇਹ ਹੁਕਮ ਸੁਣਾਏ ਗਏ ਸੀ ਕਿ 7 ਮੈਂਬਰੀ ਕਮੇਟੀ ਜਿਹੜੀ ਆ ਭਰਤੀ ਕਰੇਗੀ, ਪਰ ਇਨ ਬਿਨ ਪਾਲਣਾ ਇਸ ਹੁਕਮਨਾਮੇ ਦੀ ਨਹੀਂ ਹੋਈ, ਜਿਸ ਕਰਕੇ ਇਸ ਪੂਰੇ ਮਾਮਲੇ ਦੇ ਉੱਤੇ ਹੁਣ ਵਿਵਾਦ ਖੜਾ ਹੋਣਾ ਵੀ ਸ਼ੁਰੂ ਹੋ ਗਿਆ ਹੈ। ਕਈ ਤਰੀਕੇ ਦੇ ਸਵਾਲ ਜਿਹੜੇ ਨੇ ਉਹ ਖੜੇ ਹੋਣ ਲੱਗ ਗਏ ਨੇ ਕਿ ਇਹ ਜਿਹੜੀ ਹੈ ਭਰਤੀ ਪ੍ਰਕਿਰਿਆ, ਇਸ ਦੇ ਉੱਤੇ ਬ੍ਰੇਕ ਲੱਗੇਗੀ, ਕਿ ਭਰਤੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਇਹ ਰੱਦ ਕਰ ਦਿੱਤੀਆਂ ਜਾਣਗੀਆਂ, ਕਿਉਂਕਿ ਕੁਝ ਸੁੱਖ ਸੁਨੇਹੇ ਜਿਹੜੇ ਨੇ ਉਹ ਨਹੀਂ ਆ ਰਹੇ, ਕਿਉਂਕਿ ਹੁਕਮਨਾਮੇ ਦੀ ਪਾਲਣਾ ਜਿਹੜੀ ਹੈ ਉਹ ਨਹੀਂ ਕੀਤੀ ਜਾ ਰਹੀ। 7 ਮੈਂਬਰੀ ਕਮੇਟੀ ਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਵੀ ਨੇ ਤੇ ਉਹਨਾਂ ਨੂੰ ਵੀ ਇਸ ਕਮੇਟੀ ਤੋਂ ਬਾਹਰ ਰੱਖਿਆ ਗਿਆ। ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਭਰਤੀ ਨੂੰ ਲੈ ਕੇ ਜ਼ਿੰਮੇਵਾਰੀ ਉਹ ਨਹੀਂ ਦਿੱਤੀ ਗਈ। ਸੋ ਲਗਾਤਾਰ ਵੱਡੇ ਸਵਾਲ ਖੜੇ ਹੋ ਰਹੇ ਨੇ, ਪਰ ਇਸ ਸਭ ਦੇ ਦਰਮਿਆਨ ਰੁਖ ਜਿਹੜਾ ਬਦਲਿਆ ਉਹ SGPC ਪ੍ਰਧਾਨ Harjinder singh Dhami ਦਾ ਬਦਲਿਆ। Harjinder singh Dhami ਸ਼੍ਰੀ Akal takhat sahib ਦੇ ਧੜੇ ਦੇ ਨਾਲ ਖੜੇ ਹੋਏ ਦਿਖਾਈ ਦੇ ਰਹੇ ਨੇ। ਉਹ ਵੀ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ ਕਿ Akal takhat sahib ਦੇ ਹੁਕਮਨਾਮੇ ਦੀ ਪਾਲਣਾ ਇਨ ਬਿਨ ਹੋਣੀ ਚਾਹੀਦੀ ਹੈ। ਜਿਹੜੀ 7 ਮੈਂਬਰੀ ਕਮੇਟੀ ਦਾ ਗਠਨ ਸ਼੍ਰੀ Akal takhat sahib ਦੇ ਵੱਲੋਂ ਕੀਤਾ ਗਿਆ, ਉਹੀ ਇਸ ਪੂਰੀ ਭਰਤੀ ਪ੍ਰਕਿਰਿਆ ਦੇ ਵਿੱਚ ਜਿਹੜਾ ਭਰਤੀ ਕਰ ਸਕਦੀ ਹੈ। ਸੋ ਮੁਲਾਕਾਤ ਤੋਂ ਬਾਅਦ ਕੀ ਕੁਝ ਕਹਿੰਦੇ ਹੋਏ ਦਿਖਾਈ ਦਿੱਤੇ ਨੇ ਗੁਰਪ੍ਰਤਾਪ ਸਿੰਘ ਵਡਾਲਾ, ਇੱਕ ਵਾਰੀ ਉਹਨਾਂ ਦੇ ਬਿਆਨ ਨੂੰ ਵੀ ਸੁਣ ਲੈਂਦੇ ਹਾਂ।
ਦੇਖੋ, ਇਸ ਗੱਲ ਦਾ ਸਿੰਘ ਸਾਹਿਬ ਨੇ ਵੀ ਉਹਨਾਂ ਨੂੰ ਮੈਸੇਜ ਦਿੱਤਾ ਆ ਤੇ ਧਾਮੀ ਸਾਹਿਬ ਨੇ ਵੀ ਗੱਲ ਆਖੀ ਆ ਕਿ ਤੁਸੀਂ Akal takhat sahib ਦੇ ਹੁਕਮਨਾਮਿਆਂ ਦੀ ਪਾਲਣਾ ਨਾ ਕਰਕੇ ਜਿਹੜੀ ਭਰਤੀ ਕਰੋਗੇ, ਉਹਨੂੰ ਪੰਥ ਨੇ ਸਵੀਕਾਰ ਨਹੀਂ ਕਰਨਾ। ਤੇ ਉਹਨਾਂ ਨੇ ਇਹ ਜਿਹੜਾ ਸੁਨੇਹਾ shiromani_akali_dal ਦੇ ਜਿਹੜੀ ਲੀਡਰਸ਼ਿਪ ਹੈ ਉਹਨੂੰ ਦਿੱਤਾ ਆ। ਤਾਂ shiromani_akali_dal ਦੇ ਲੀਡਰ ਜਿਹੜੇ ਸੁਹਿਰਦ ਨੇ, ਤਾਂ ਜਿਹੜੇ Akal takhat sahib ਦੇ ਹੁਕਮਨਾਮਿਆਂ ਦੀ ਪਾਲਣਾ ਕਰਨਾ ਚਾਹੁੰਦੇ ਆ, ਉਹ ਇਸ ਗੱਲ ਨੂੰ ਮੰਨ ਰਹੇ ਆ ਕਿ ਜੇ ਭਰਤੀ ਹੋਊਗੀ, ਜਿਸ ਨੂੰ ਸੰਗਤ ਨੇ ਵੀ ਪ੍ਰਵਾਨ ਕਰਨਾ ਆ, ਉਹ ਭਰਤੀ ਹੋਊਗੀ। Akal takhat sahib ਦੇ ਵੱਲੋਂ ਬਣਾਈ ਕਮੇਟੀ ਜਿਹੜੀ 7 ਮੈਂਬਰੀ ਆ, ਉਹਦੀ ਦੇਖ ਰੇਖ ਹੇਠ ਭਰਤੀ ਹੋਊਗੀ ਸਾਰੀ, ਤੇ ਉਹ ਹੀ ਭਰਤੀ ਨੂੰ ਪੰਥ ਨੇ ਮਾਨਤਾ ਦੇਣੀ ਆ। ਤੇ ਸਾਨੂੰ ਉਮੀਦ ਆ ਕਿ ਇਸ ਜਿਹੜੀ ਭਰਤੀ ਮੁਹਿੰਮ ਦਾ ਵੀ Akal takhat sahib ਦੇ ਹੁਕਮਨਾਮਿਆਂ ਨੂੰ ਲੈ ਕੇ ਇਹਦਾ ਵੀ ਕੋਈ ਹੱਲ ਨਿਕਲ ਆਊਗਾ। ਜਿਹੜੇ ਜਿਹੜੇ ਨਹੀਂ ਮੰਨਦੇ, ਉਹ ਬਹੁਤ ਵੱਡੀ ਕੁਤਾਹੀ ਕਰ ਰਹੇ ਨੇ, ਬਹੁਤ ਵੱਡੀਆਂ ਗਲਤੀਆਂ ਕਰ ਰਹੇ ਨੇ, ਉਹਨਾਂ ਨੂੰ ਕਰਨਾ ਨਹੀਂ ਚਾਹੀਦਾ। ਇਸ ਗੱਲ ਨੂੰ ਲੋਕਾਂ ਨੇ ਪ੍ਰਵਾਨ ਨਹੀਂ ਕਰਨਾ। ਸਿੱਖ ਸੰਗਤ ਕਦੀ ਵੀ ਇਸ ਗੱਲ ਨੂੰ ਨਹੀਂ ਆਪਣੇ ਸਵੀਕਾਰ।
ਤੁਸੀਂ ਸੁਣਿਆ ਇਹ ਸਨ ਗੁਰਪ੍ਰਤਾਪ ਸਿੰਘ ਵਡਾਲਾ, ਜਿਨ੍ਹਾਂ ਨੇ ਇਸ ਮੀਟਿੰਗ ਦੇ ਬਾਰੇ ਪੂਰੀ ਜਾਣਕਾਰੀ ਦਿੱਤੀ ਹੈ ਤੇ ਨਾਲ ਦੀ ਨਾਲ ਸੰਕੇਤ ਦਿੱਤੇ ਨੇ ਕਿ ਇੱਕ ਮੈਸੇਜ ਵੀ ਸ਼੍ਰੀ Akal takhat sahib ਦੇ ਜਥੇਦਾਰ ਵੱਲੋਂ shiromani_akali_dal ਨੂੰ ਜਾਰੀ ਕਰ ਦਿੱਤਾ ਹੈ ਕਿ ਇਸ ਭਰਤੀ ਪ੍ਰਕਿਰਿਆ ਦੇ ਵਿੱਚ ਹੁਕਮਨਾਮੇ ਦੀ ਉਲੰਘਣਾ ਹੋ ਰਹੀ ਹੈ। ਸੋ ਹੁਣ ਵੱਡੇ ਸਵਾਲ ਖੜੇ ਹੋਣ ਲੱਗ ਗਏ ਨੇ। ਇੱਕ ਵਾਰੀ ਫਿਰ ਤੋਂ shiromani_akali_dal ਦੇ ਨਾਲ ਜੁੜੇ ਹੋਏ ਵਿਵਾਦ ਜਿਹੜੇ ਨੇ ਮੁੜ ਤੋਂ ਤੂਲ ਫੜਨਾ ਜਿਹੜਾ ਨੇ ਉਹ ਸ਼ੁਰੂ ਕਰ ਚੁੱਕੇ ਨੇ। ਲਗਾਤਾਰ ਵਿਵਾਦ ਜਿਹੜੇ ਨੇ ਉਹ shiromani_akali_dal ਦੇ ਨਾਲ ਖੜੇ ਹੁੰਦੇ ਦਿਖਾਈ ਦੇ ਰਹੇ ਨੇ, ਜਿੱਥੇ ਇਸ ਗੱਲ ਦੇ ਉੱਤੇ ਚਿੰਤਾ ਜਤਾਈ ਜਾ ਰਹੀ ਸੀ, ਇਸ ਗੱਲ ਦਾ ਖਦਸ਼ਾ ਜਤਾਇਆ ਜਾ ਰਿਹਾ ਸੀ ਕਿ 2 ਦਸੰਬਰ ਦੀ ਕਾਰਵਾਈ ਤੋਂ ਬਾਅਦ shiromani_akali_dal ਮੁੜ ਤੋਂ ਸੁਰਜੀਤੀ ਦੇ ਰਾਹ ਵੱਲ ਦਿਖਾਈ ਜਾਂਦਾ ਦੇਵੇਗਾ। ਪਰ ਜਿਸ ਤਰੀਕੇ ਦੇ ਨਾਲ ਪਹਿਲਾਂ ਝੋਲੀ ਅੱਡ ਕੇ ਸਾਰੇ ਗੁਨਾਹ ਆਪਣੀ ਝੋਲੀ ਦੇ ਵਿੱਚ ਪਵਾਏ ਗਏ ਤੇ ਉਸ ਤੋਂ ਬਾਅਦ ਹੁਣ ਇਹ ਲਗਾਤਾਰ ਬਿਆਨ ਦਿੱਤੇ ਜਾ ਰਹੇ ਨੇ ਕਿ ਅਸੀਂ ਤਾਂ ਸਿਰਫ ਵਿਵਾਦ ਖਤਮ ਕਰਨ ਦੇ ਲਈ ਜਿਹੜੇ ਸਾਰੇ ਇਲਜ਼ਾਮ ਆਪਣੇ ਸਿਰ ਦੇ ਉੱਤੇ ਲਏ ਨੇ ਤੇ ਉਸ ਤੋਂ ਬਾਅਦ ਜਿਹੜਾ 7 ਮੈਂਬਰੀ ਕਮੇਟੀ ਦਾ ਗਠਨ ਸ਼੍ਰੀ Akal takhat sahib ਦੇ ਵੱਲੋਂ ਕੀਤਾ ਗਿਆ, ਉਸ ਹੁਕਮਨਾਮੇ ਦੀ ਵੀ ਇਨ ਬਿਨ ਪਾਲਣਾ ਨਹੀਂ ਹੋ ਰਹੀ। ਸੋ ਹੁਣ ਉਸ ਸਭ ਨੂੰ ਲੈ ਕੇ ਇੱਕ ਮੈਸੇਜ ਜਿਹੜਾ ਸ਼੍ਰੀ Akal takhat sahib ਦੇ ਜਥੇਦਾਰ ਵੱਲੋਂ shiromani_akali_dal ਨੂੰ ਭੇਜ ਦਿੱਤਾ ਗਿਆ। ਸੋ ਇਸ ਬਾਬਤ ਹੋਰ ਜਾਣਕਾਰੀ ਲਵਾਂਗੇ, ਗੱਲਬਾਤ ਕਰਾਂਗੇ। ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਸਿੱਖ ਬੁੱਧੀਜੀਵੀ ਤੇ ਮਾਨ ਦਲ ਦੇ ਆਗੂ ਇਕਬਾਲ ਸਿੰਘ ਟਿਵਾਣਾ ਜੀ। ਟਿਵਾਣਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Hamdard tv ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਟਿਵਾਣਾ ਜੀ, ਕਿਵੇਂ ਦੇਖਦੇ ਹੋ ਅੱਜ ਪਹਿਲਾ ਦਿਨ ਹੈ ਭਰਤੀ ਪ੍ਰਕਿਰਿਆ ਦਾ, shiromani_akali_dal ਨੇ ਭਰਤੀਆਂ ਸ਼ੁਰੂ ਕੀਤੀਆਂ ਨੇ, ਸੁਖਬੀਰ ਸਿੰਘ ਬਾਦਲ ਨੇ ਇਸ ਮੁਹਿੰਮ ਦਾ ਆਗਾਜ਼ ਕੀਤਾ ਹੈ। ਉਹਨਾਂ ਨੇ ਲੰਬੀ ਤੇ ਉਹ ਜਿਹੜਾ ਨੇ ਕਾਗਜ਼ ਭਰੇ ਭਰਤੀ ਦੇ, ਉਸ ਤੋਂ ਬਾਅਦ ਨਾਲ ਦੀ ਨਾਲ ਜਿਹੜਾ ਨੇ ਗੁਰਪ੍ਰਤਾਪ ਸਿੰਘ ਵਡਾਲਾ ਜਥੇਦਾਰ ਸਾਹਿਬਾਨਾਂ ਕੋਲ ਪਹੁੰਚ ਗਏ ਤੇ ਹੁਣ ਇੱਕ ਮੈਸੇਜ ਜਿਹੜਾ ਹੈ ਉਹ ਲਗਾ ਦਿੱਤਾ ਗਿਆ shiromani_akali_dal ਦੇ ਆਗੂਆਂ ਨੂੰ।
ਇਹ ਜਿਹੜੀ ਕਾਰਵਾਈ ਹੋ ਰਹੀ ਹੈ, ਇੱਕ ਧੜੇ ਵੱਲੋਂ ਹੋ ਰਹੀ ਹੈ, shiromani_akali_dal ਦੀ ਭਰਤੀ ਨਹੀਂ ਹੋ ਰਹੀ। ਇਹ ਤਾਂ ਇੱਕ ਬਾਦਲ ਪਰਿਵਾਰ ਤੇ ਬਾਦਲ ਧੜੇ ਵੱਲੋਂ ਆਪਣੀ ਭਰਤੀ ਕਰੀ ਜਾਣੇ।
ਜੀ
ਇਹ ਤਾਂ ਹੁਕਮਨਾਮੇ ਦੀ ਅਵਗਿਆ ਕੀਤੀ ਜਾ ਰਹੀ ਹੈ ਲੰਬੇ ਸਮੇਂ ਤੋਂ।
ਹੂੰ ਹੂੰ
2 ਤਰੀਕ ਤੋਂ ਬਾਅਦ ਜਦੋਂ ਤੇ ਉੱਥੇ ਮੰਨ ਕੇ ਉਸ ਤੋਂ ਬਾਅਦ ਉਹ ਤੋਂ ਭੱਜਣਾ, ਇਹ ਤਾਂ ਅਕਾਲ ਤਖਤ ਨੂੰ ਪਿੱਠ ਦੇਣ ਵਾਲੀ ਗੱਲ ਹੈ। ਅਕਾਲ ਤਖਤ ਦੇ ਜਿਹੜੇ ਹੁਕਮਨਾਮੇ ਹੈ, ਉਹਨਾਂ ਦੀ ਤੋਹੀਨ ਕਰਨ ਤੇ ਅਪਮਾਨ ਕਰਨ ਵਾਲੀ ਗੱਲ ਹੈ।
ਹੂੰ
ਤੇ ਬੇਸ਼ੱਕ ਦੀ ਇਹ ਭਰਤੀ ਕਰਨ, ਇਹਨੂੰ ਨਾ ਸਿੱਖ ਕੌਮ ਨੇ, ਨਾ ਖਾਲਸਾ ਪੰਥ ਨੇ, ਨਾ ਅਕਾਲ ਤਖਤ ਨੇ, ਕਿਸੇ ਨੇ ਪ੍ਰਵਾਨਗੀ ਨਹੀਂ ਦੇਣੀ।
ਜੀ
ਤੇ ਆਪਣੀ ਭਰਤੀ ਕਰਕੇ ਕੀ ਕਰਨਗੇ ਜਦੋਂ ਇਹਨਾਂ ਦੀ ਪ੍ਰਵਾਨਗੀ ਨਹੀਂ ਮਿਲਣੀ ਖਾਲਸਾ ਪੰਥ ਵਿੱਚ ਕਿਸੇ ਕਿਸੇ ਵੱਲੋਂ?
ਹੂੰ
ਆਪਣੇ ਧੜੇ ਦੀ ਭਰਤੀ ਕਰ ਲੈਣਗੇ, ਉਹਦੇ 'ਚ ਕੋਈ ਇਹਨਾਂ ਦਾ ਰਿਜ਼ਲਟ ਨਹੀਂ ਨਿਕਲਣਾ।
ਜੀ
ਇਹਨਾਂ ਲਈ ਇਹ ਬਿਹਤਰ ਇਹੀ ਹੋਊਗਾ ਵੀ ਅਕਾਲ ਤਖਤ ਨੂੰ ਜਿਵੇਂ 2 ਤਰੀਕ ਨੂੰ ਇਹ ਸਮਰਪਿਤ ਹੋਏ ਆ, ਉਸੇ ਤਰ੍ਹਾਂ ਸਮਰਪਿਤ ਹੋ ਕੇ ਉਹਦੇ ਹੁਕਮਨਾਮੇ ਨੂੰ ਇਹਨਾਂ ਵਿੱਚ ਲਾਗੂ ਕਰਨ। ਫਿਰ ਤਾਂ ਇਹ ਖਾਲਸਾ ਪੰਥ ਵਿੱਚ ਕਿਤੇ ਮਾੜਾ ਮੋਟਾ ਇਹਨਾਂ ਦਾ ਜੋ ਸਤਿਕਾਰ ਮਾਨ ਕਾਇਮ ਰਹਿ ਸਕਦਾ, ਨਹੀਂ ਵਰਨਾ ਇਹਨਾਂ ਨੂੰ ਸਿੱਖ ਕੌਮ ਨੇ ਬਿਲਕੁਲ ਹੁਣ ਤਾਂ ਦਰਕਾਰੇ ਹੀ ਹੋਏ ਆ, ਮੁੜ ਕੇ ਇਹਨਾਂ ਨੂੰ ਬਿਲਕੁਲ ਕਿਤੇ ਤੁਰਨ ਫਿਰਨ ਜੋਗੇ, ਬੈਠਣ ਜੋਗੇ, ਕਾਨਫਰੰਸ ਕਰਨ ਜੋਗੇ ਬਿਲਕੁਲ ਨਹੀਂ ਰਹਿਣਗੇ, ਕਿਉਂਕਿ ਪਿਛਲਾ ਬੀਤਿਆ ਇਤਿਹਾਸ ਹੈ, ਜਿਹਨੇ ਵੀ ਅਕਾਲ ਤਖਤ ਦੇ ਹੁਕਮਨਾਮਿਆਂ ਦੀ ਉਲੰਘਣਾ ਕੀਤੀ ਹੈ, ਉਸ ਨੂੰ ਖਾਲਸਾ ਪੰਥ ਨੇ ਕਦੀ ਮੂੰਹ ਨਹੀਂ ਲਾਇਆ।
ਹੂੰ ਹੂੰ
ਇਹਨਾਂ ਨਾਲ ਵੀ ਉਹੀ ਵਰਤਾਰਾ ਹੋਏਗਾ ਜੇ ਇਹਨਾਂ ਨੇ ਨਾ ਆਪਣੀ ਗਲਤੀ ਨੂੰ ਸੁਧਾਰ ਕੇ ਅਕਾਲ ਤਖਤ ਦੇ ਹੁਕਮਨਾਮੇ ਨੂੰ ਨਾ ਮੰਨਿਆ।
ਹੂੰ ਜੀ। ਪਰ ਬਾਦਲ ਸਾਹਿਬ ਤਾਂ ਇਹ ਕਹਿੰਦੇ ਦਿਖਾਈ ਦੇ ਰਹੇ ਨੇ, ਖਾਸ ਕਰਕੇ ਕੱਲ ਜੋ ਰੁਝਾਨ ਹਰਿਆਣਾ ਸਿੱਖ ਮੈਨੇਜਮੈਂਟ ਕਮੇਟੀ ਦੇ ਨਿਕਲ ਕੇ ਸਾਹਮਣੇ ਆਏ ਨੇ, ਉਹਨਾਂ ਨੇ ਕਿਹਾ ਕਿ ਸਾਨੂੰ ਤਾਂ 18 ਸੀਟਾਂ ਤੇ ਜਿੱਤ ਪ੍ਰਾਪਤ ਹੋਈ ਹੈ, ਜਿਹੜੇ ਏਜੰਸੀਆਂ ਦੇ ਬੰਦੇ ਨੇ ਉਹਨਾਂ ਦੀ ਹਾਰ ਹੋਈ ਹੈ। ਸਿੱਧਾ ਸਵਾਲ ਉਹਨਾਂ ਨੇ ਦਾਦੂਵਾਲ ਸਾਹਿਬ ਤੇ ਵੀ ਚੱਕਿਆ, ਉਹ ਕਹਿੰਦੇ ਖਾਲਸਾ ਪੰਥ ਤਾਂ ਖੜਾ ਹੀ ਸਾਡੇ ਨਾਲ ਹੈ।
ਦੇਖੋ, ਜਿਹੜਾ ਵੀ ਕੋਈ ਸਿੱਖ ਹੈ ਨਾ, ਚਾਹੇ ਹਰਿਆਣਾ ਹੈ, ਚਾਹੇ ਹਿਮਾਚਲ ਹੈ, ਚਾਹੇ ਪੰਜਾਬ ਹੈ, ਜਿਹੜਾ ਬੀਜੇਪੀ, ਕਾਂਗਰਸ ਜਾਂ ਜਿਹੜੀਆਂ ਸਿੱਖ ਵਿਰੋਧੀ ਪਾਰਟੀਆਂ ਦੀ ਬੈਕ ਨਾਲ ਕੋਈ ਗੱਲ ਕਰੇਗਾ, ਉਹਨੂੰ ਸਿੱਖ ਕੌਮ ਨੇ ਕਦੇ ਪ੍ਰਵਾਨ ਨਹੀਂ ਕਰਨਾ।
ਹੂੰ ਹੂੰ
ਹਾਂਜੀ, ਜੇ ਉਹਨਾਂ ਨੇ ਬੀਜੇਪੀ ਦੀ ਲਈ ਹੈ ਤਾਂ ਉਹ ਬਿਲਕੁਲ ਮਾਈਨਸ ਹੋ ਗਏ। ਜੇ ਇਹਨਾਂ ਨੇ ਕਾਂਗਰਸ ਜਾਂ ਦੂਜੀਆਂ ਪਾਰਟੀਆਂ ਕਿਸੇ ਹੋਰ ਦੀ ਮਦਦ ਲਈ ਹੈ ਤਾਂ ਇਹ ਬੇਸ਼ੱਕ ਵੀ ਉੱਥੇ ਜਿੱਤ ਆਪਣੀ ਪ੍ਰਾਪਤ ਕਰ ਗਏ ਨੇ, ਪਰ ਇਹ ਖਾਲਸਾ ਪੰਥ ਦੇ ਸਿੱਖ ਕੌਮ ਵਿੱਚ ਇਹਨਾਂ ਦੀ ਪ੍ਰਵਾਨਗੀ ਨਹੀਂ ਹੋਣੀ।
ਹੂੰ ਹੂੰ
ਬੇਸ਼ੱਕ ਜਿਹੜੀ SGPC ਵਿੱਚ 18 ਦੀ ਕਹਿੰਦੇ ਆ, 18 ਤਾਂ ਲੱਗਦੀਆਂ ਨਹੀਂ ਇਹਨਾਂ ਦੀਆਂ, 18 ਕਹਿ ਰਹੇ ਨੇ, ਇਹਨਾਂ ਦੀ 6 ਸਾਰੀਆਂ ਆਈਆਂ, ਬਾਕੀ ਤਾਂ ਉਹ ਆਜ਼ਾਦ ਜਿੱਤੇ ਨੇ।
ਜੀ
ਜਿਹੜੀਆਂ 18 ਕਹਿ ਰਹੇ ਆ ਤਾਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ।
ਹੂੰ ਹੂੰ
ਜਿਹੜੇ 12 ਬੰਦੇ ਉਹ ਇਹਨਾਂ ਦੀ ਪਾਰਟੀ ਦੇ 6 ਜਿੱਤੇ ਆ ਸਾਰੇ 40 ਵਿੱਚੋਂ, ਤੇ 12 ਜਿਹੜੇ ਨਾਲ ਜੋੜੀ ਫਿਰਦੇ ਉਹ ਤਾਂ ਆਜ਼ਾਦ ਬੰਦੇ ਆ, ਉਹਨਾਂ ਨੂੰ ਕੋਈ ਵੀ ਜੋੜੀ ਜਾਵੇ।
ਜੀ। ਹੂੰ ਹੂੰ
ਇਹ ਗਲਤ ਗੁੰਮਰਾਹ ਨੂੰ ਪ੍ਰਚਾਰ ਕਰ ਰਹੇ ਆ ਵੀ ਸਾਨੂੰ ਤੇ ਪੰਥ ਨੇ ਫਤਵਾ ਦੇ ਦਿੱਤਾ, ਫਤਵਾ ਉਹਨਾਂ ਨੂੰ ਨਹੀਂ ਮਿਲਣਾ। ਜਿਹੜਾ ਅਕਾਲ ਤਖਤ ਤੋਂ ਭਗੌੜਾ ਆਇਆ ਉਹਨੂੰ ਕਦੇ ਫਤਵਾ ਨਹੀਂ ਮਿਲ ਸਕਦਾ, ਉਹਨੂੰ ਖਾਲਸਾ ਪੰਥ ਕਦੇ ਪ੍ਰਵਾਨ ਨਹੀਂ ਕਰੇਗਾ।
ਹੂੰ ਜੀ। ਟਿਵਾਣਾ ਸਾਹਿਬ, ਕੀ ਲੱਗਦਾ ਹੈ ਕਿ ਜਿਹੜੀਆਂ ਭਰਤੀਆਂ ਇਹ ਚੱਲ ਰਹੀਆਂ ਨੇ, ਅੱਜ ਜਿਹੜੀ ਭਰਤੀ ਪ੍ਰਕਿਰਿਆ ਦੀ ਸ਼ੁਰੂਆਤ ਹੋ ਗਈ ਹੈ, ਕੀ ਇਸ ਦੇ ਉੱਤੇ ਸ਼੍ਰੀ Akal takhat sahib ਦੇ ਜਥੇਦਾਰ ਰੋਕ ਲਗਾ ਸਕਦੇ ਨੇ?
ਹਾਂਜੀ, ਬਿਲਕੁਲ ਲਗਾ ਸਕਦੇ ਨੇ ਜੀ, ਉਹਨਾਂ ਕੋਲ ਸਾਰੇ ਅਧਿਕਾਰ ਨੇ।
ਹੂੰ
ਉਹਨਾਂ ਨੂੰ, ਉਹਨਾਂ ਜਥੇਦਾਰ ਸਾਹਿਬ ਨੂੰ ਵੀ ਸਾਡੀ ਅਪੀਲ ਹੈ, ਉਹਨਾਂ ਨੂੰ ਚਾਹੀਦਾ ਵੀ ਹੈ ਆਪਣੇ ਮੋਰਲੀ ਵੀ ਉਹਨਾਂ ਨੂੰ ਜਿਹੜੇ ਉਹ ਅਹਿਮ ਅਹੁਦੇ ਤੇ ਬੈਠੇ ਨੇ ਖਾਲਸਾ ਪੰਥ ਦੇ, ਉਹਨਾਂ ਦਾ ਮੋਰਲ ਵੀ ਆਜ਼ਾਦ ਇਹ ਕਹਿੰਦਾ ਹੈ ਤੇ ਉਹਨਾਂ ਦਾ ਅਖਲਾਕ ਵੀ ਇਹੀ ਕਹਿਣਾ ਚਾਹੀਦਾ।
ਹੂੰ ਹੂੰ
ਉਹਨਾਂ ਨੂੰ ਇਸ ਪਾਸੇ ਵੱਲ ਉੱਦਮ ਵੀ ਕਰਨਾ ਚਾਹੀਦਾ ਵੀ ਜਿਹੜੀ ਵੀ ਧਿਰ, ਜਿਹੜਾ ਵੀ ਸਿੱਖ ਅਕਾਲ ਤਖਤ ਦੇ ਹੁਕਮਨਾਮਿਆਂ ਦੀ ਅਵਗਿਆ ਕਰਦਾ ਹੈ, ਉਹਦੇ ਵਿਰੁੱਧ ਐਕਸ਼ਨ ਲੈਣ।
ਹੂੰ
ਉਹਨੂੰ ਜੇ ਉਹ ਨਹੀਂ ਬਾਜ ਆ ਰਹੇ ਤਾਂ ਉਹਨਾਂ ਕੋਲ ਅਧਿਕਾਰ ਆ, ਉਹ ਪੰਥ ਵਿੱਚ ਛੇਕ ਸਕਦੇ ਨੇ, ਉਹਨਾਂ ਕੋਲ ਸਾਰੇ ਅਧਿਕਾਰ ਨੇ।
ਹੂੰ ਹੂੰ
ਤੇ ਜਦੋਂ ਉਹਨਾਂ ਵੱਲੋਂ ਕੋਈ ਕਾਰਵਾਈ ਹੋਊਗੀ, ਉਹਨੂੰ ਸਿੱਖ ਕੌਮ ਨੇ ਉਹਨੂੰ ਪ੍ਰਵਾਨਗੀ ਦੇਣੀ ਹੈ।
ਜੀ।
ਇਹ ਚਲੋ ਉਹਨਾਂ ਦੀ ਦੂਰ ਅੰਦੇਸ਼ੀ ਆ, ਅਜੇ ਤੱਕ ਉਹਨਾਂ ਨੇ ਢਿੱਲ ਛੱਡੀ ਹੈ, ਇਹਨਾਂ ਉੱਪਰ ਕੋਈ ਐਕਸ਼ਨ ਨਹੀਂ ਕਰ ਰਹੇ।
ਹੂੰ
ਉਹ ਚਾਹੁੰਦੇ ਨੇ ਵੀ ਖਾਲਸਾ ਪੰਥ ਦੀ ਕੋਈ ਗੱਲ ਠੀਕ ਬਣ ਜਾਵੇ, ਪਰ ਇਹ ਲੋਕ ਸਹਿਯੋਗ ਨਹੀਂ ਕਰ ਰਹੇ। ਇਹ ਤਾਂ ਬਾਗੀ ਹੋਏ ਖੜੇ ਨੇ ਪੰਥ ਤੋਂ ਵੀ, ਅਕਾਲ ਤਖਤ ਤੋਂ ਵੀ, ਸਿੱਖੀ ਮਰਿਆਦਾ ਤੋਂ ਵੀ, ਸਾਰੀਆਂ ਚੀਜ਼ਾਂ ਤੋਂ ਬਾਗੀ ਹੋਏ ਪਏ ਨੇ।
ਹੂੰ
ਮੈਂ ਨਾ ਮਾਨੂ ਵਾਲੀ ਗੱਲ ਹੈ, ਪਰ ਇਹ ਇਸ ਦੇ ਨਤੀਜੇ ਇਹਨਾਂ ਲਈ ਤੇ ਪੰਥ ਲਈ ਦੋਨਾਂ ਲਈ ਨੁਕਸਾਨਦੇਹ ਹੋਣਗੇ। ਇਹ ਬਿਹਤਰ ਇਹੀ ਹੋਊਗਾ ਵੀ ਇਹਨਾਂ ਨੂੰ ਆਪਣੀ ਜਿੱਦ ਨੂੰ ਛੱਡ ਕੇ ਅਕਾਲ ਤਖਤ ਨੂੰ ਸਮਰਪਿਤ ਹੋ ਕੇ ਇਹ ਆਪਣੀ ਸਿੱਖ ਖਾਲਸਾ ਪੰਥ ਵਿੱਚ ਜੋ ਰੇੜਕਾ ਪੜਿਆ ਉਹਨੂੰ ਖਤਮ ਕਰਨਾ ਚਾਹੀਦਾ।
ਹੂੰ ਜੀ। ਟਿਵਾਣਾ ਸਾਹਿਬ, ਇਹ ਸਭ ਦੇ ਵਿੱਚ SGPC ਪ੍ਰਧਾਨ Harjinder singh Dhami ਦਾ ਰਵੱਈਆ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ? ਕਿਉਂਕਿ ਪਹਿਲਾਂ ਆਨਨ ਫਾਨਨ ਦੇ ਵਿੱਚ ਇੱਕ ਮਤਾ ਲਿਆਂਦਾ ਗਿਆ ਭਾਈ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਣ ਦਾ, ਉਸ ਤੋਂ ਬਾਅਦ ਮਤਾ ਜਿਹੜਾ ਵਾਪਸ ਵੀ ਲੈ ਲਿਆ ਗਿਆ, ਉਸ ਤੋਂ ਬਾਅਦ ਮੀਡੀਆ ਦੇ ਨਾਲ ਵੀ ਦੂਰੀ ਬਣਾ ਕੇ ਦਿਖਾਈ ਦਿੱਤੇ, ਇੱਥੋਂ ਤੱਕ ਕਿ ਜਿਹੜੀ shiromani_akali_dal ਦੀ ਕਾਨਫਰੰਸ ਸੀਗੀ 14 ਜਨਵਰੀ ਦੀ, ਉਸ ਦੇ ਵਿੱਚ ਵੀ ਜਿਹੜਾ ਧਾਮੀ ਸਾਹਿਬ ਨੇ ਗੈਰ ਹਾਜ਼ਰ ਦਿਖਾਈ ਦਿੱਤੇ ਤੇ ਅੱਜ ਜਿਹੜਾ ਨੇ ਉਹ ਬਾਗੀ ਧੜੇ ਦੇ ਨਾਲ ਮੁਲਾਕਾਤ ਕਰਨ ਦੇ ਲਈ ਵੀ ਪਹੁੰਚ ਗਏ।
ਹਾਂਜੀ ਹਾਂਜੀ, ਬਿਲਕੁਲ। ਦੇਖੋ, ਜਿਹੜੀ SGPC ਹੈ ਇਹ ਹੁਣ ਤੱਕ ਬਾਦਲ ਪਰਿਵਾਰ ਤੇ ਬਾਦਲ ਦਲ ਦੇ ਕਬਜ਼ੇ ਵਿੱਚ ਰਹੀ ਹੈ।
ਹੂੰ ਹੂੰ
ਇਹਨਾਂ ਨੇ ਸਾਰੀਆਂ ਮਰਿਆਦਾਵਾਂ, ਸਾਰੀਆਂ ਅਕਾਲ ਤਖਤ ਦੇ ਜਿਹੜੀਆਂ ਉੱਚ ਰਵਾਇਤਾਂ ਹੈ, ਜੋ ਨਿਯਮ ਹੈ ਸਾਡੇ ਸਿੱਖ ਕੌਮ ਦੇ ਖਾਲਸਾ ਪੰਥ ਦੇ ਗੁਰੂ ਸਾਹਿਬ ਨੇ ਤੈਅ ਕੀਤੇ ਹੋਏ ਨੇ, ਉਹਨਾਂ ਦੀਆਂ ਹੁਣ ਤੱਕ ਧੱਜੀਆਂ ਉਡਾਈਆਂ।
ਹੂੰ
ਤੇ ਉਹੋ ਜਿਹੇ ਮਾਹੌਲ ਚਾਹੁੰਦੇ ਨੇ ਵੀ ਸਾਡਾ ਉਹੋ ਜਿਹਾ ਬਣਿਆ ਰਹੇ।
ਜੀ।
ਪਰ ਹੁਣ ਖਾਲਸਾ ਪੰਥ ਜਾਗ ਉੱਠਿਆ।
ਹੂੰ
ਸਾਰੇ ਫੇਸਬੁੱਕ ਜੋ ਸਾਡਾ ਸਾਧਨ ਨੇ ਇੰਟਰਨੈਟ ਦੇ, ਉਹਦੇ ਨਾਲ ਕੱਲਾ ਬੱਚਾ ਬੱਚਾ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਭ ਕੁਝ ਜਾਣਦੇ ਨੇ ਵੀ ਕੀ ਹੋ ਰਿਹਾ। ਤੇ ਹੁਣ ਇਹ ਗੁੰਮਰਾਹ ਨਹੀਂ ਕਰ ਸਕਣਗੇ।
ਹੂੰ
ਜੋ ਖਾਲਸਾ ਪੰਥ ਵਿੱਚ ਇਹਨਾਂ ਵਿਰੁੱਧ ਇੱਕ ਲਹਿਰ ਉੱਠ ਖੜੀ ਹੋਈ ਹੈ, ਇਹਦਾ ਸਾਹਮਣਾ ਨਹੀਂ ਕਰ ਸਕਣਗੇ। ਜੇ ਅਕਾਲ ਤਖਤ ਦੀ ਏਦਾਂ ਵਿਰੋਧਤਾ ਕਰਦੇ ਨੇ ਜਾਂ ਉਹਦੇ ਬਾਗੀ ਹੁੰਦੇ ਨੇ, ਇਹ ਖਾਲਸਾ ਪੰਥ ਵਿੱਚ ਨਹੀਂ ਸਕਣਗੇ।
ਹੂੰ
ਬੇਸ਼ੱਕ ਦੀ ਜਿੰਨਾ ਮਰਜ਼ੀ ਭਰਤੀ ਕਰੀ ਜਾਣ, ਜੋ ਮਰਜ਼ੀ ਕਰੀ ਜਾਣ, ਜਾਣੀ ਇਹ ਆਪਣੇ ਅਖਲਾਕੀ ਤੌਰ ਤੇ ਕਿਤੇ ਵੀ ਪਿੰਡਾਂ 'ਚ, ਸ਼ਹਿਰਾਂ 'ਚ ਨਹੀਂ ਜਾ ਸਕਣਗੇ।
ਆਉਣ ਵਾਲੇ ਸਮੇਂ ਵਿੱਚ, ਕਿਉਂਕਿ ਖਾਲਸਾ ਪੰਥ ਨੇ ਪ੍ਰਵਾਨ ਹੀ ਨਹੀਂ ਕਰਨਾ।
ਜੀ।
ਜਿਹੜਾ Akal takhat sahib ਤੋਂ ਬਾਗੀ ਹੋ ਕੇ ਗੱਲ ਕਰ ਰਿਹਾ, ਉਹਨੂੰ ਕਦੇ ਵੀ ਪ੍ਰਵਾਨ ਨਹੀਂ ਕੀਤਾ ਕੌਮ ਨੇ।
ਜੀ ਟਿਵਾਣਾ ਸਾਹਿਬ, ਇੱਕ ਆਖਰੀ ਸਵਾਲ ਹੈ। ਜੀ ਜੀ।
ਜਿਹੜੀ ਧਾਮੀ ਸਾਹਿਬ ਦੀ ਆਪ ਦੀ ਗੱਲ ਕਰ ਰਹੇ ਹੋ, ਉਹ ਧਾਮੀ ਸਾਹਿਬ ਕੇ ਕਿਉਂਕਿ ਇਹਨਾਂ ਦੇ ਬਣਾਏ ਹੋਏ ਨੇ, ਉਹ ਦੋ ਚਿੱਠੀ ਸੀਗੇ ਪਹਿਲਾਂ, ਉਹ ਪਹਿਲਾਂ ਦੋ ਚਿੱਠੀ ਸੀ, ਉਧਰਲਾ ਵੀ ਹੁਕਮ ਹੋਇਆ, ਅਕਾਲ ਤਖਤ ਦਾ ਹੁਕਮ ਦੋਵਾਂ ਪਾਸੇ ਡਰਦੇ ਸੀ।
ਹੂੰ ਹੂੰ
ਜਦੋਂ ਅਕਾਲ ਤਖਤ ਦੀ ਗੱਲ ਆ ਜਾਏ ਫਿਰ ਕੋਈ ਅਹੁਦਾ ਕੋਈ ਉੱਚਾ ਨਹੀਂ ਬਿਲਕੁਲ ਵੀ ਪ੍ਰਵਾਨ ਹੋਣਾ ਚਾਹੀਦਾ।
ਹੂੰ ਹੂੰ
ਜਦੋਂ ਵੀ ਕੋਈ ਅਕਾਲ ਤਖਤ ਦੀ ਇਸ਼ੂ ਆ ਜਾਵੇ ਨਾ, ਉਹਦੇ ਸਤਿਕਾਰ ਮਾਨ ਦੀ, ਉਹਦੀਆਂ ਮਰਿਆਦਾਵਾਂ ਦੀ ਗੱਲ ਆਵੇ, ਉਦੋਂ ਵੱਡੇ ਤੋਂ ਵੱਡੇ ਅਹੁਦੇ ਵੀ ਤਿਆਗੇ ਜਾ ਸਕਦੇ ਨੇ, ਅਕਾਲ ਤਖਤ ਨੂੰ ਪਿੱਠ ਨਹੀਂ ਦਿੱਤੀ ਜਾ ਸਕਦੀ।
ਹੂੰ ਜੀ।
ਹੁਣ ਇਹਨਾਂ ਵਿੱਚ ਹਮਕੋ ਲੋੜ ਨਵਾਬੀ ਨਹੀਂ ਨਾਲ ਕੋਈ ਵੀ ਨਹੀਂ ਹੈ।
ਹੂੰ
ਬੀਤੇ ਇਤਿਹਾਸ ਵਿੱਚ ਨਵਾਬ ਕਪੂਰ ਸਿੰਘ ਨੂੰ ਨਵਾਬੀ ਮਿਲੀ ਸੀ, ਜੋ ਸੇਵਾ ਕਰਦੇ ਸੀ।
ਹੂੰ
ਇਹਨਾਂ ਵਿੱਚ ਉਸ ਭਾਵਨਾ, ਉਸ ਅਖਲਾਕ ਵਾਲਾ ਬੰਦਾ ਹੈ ਹੀ ਨਹੀਂ ਇਹਨਾਂ 'ਚ, ਬਾਦਲ ਦਲੀਆਂ 'ਚ।
ਹੂੰ
ਇਹ ਅਹੁਦਿਆਂ ਨੂੰ ਤੇ ਜਾਇਦਾਦਾਂ ਬਣਾਉਣ ਔਰ ਗਲਤ ਮਿਸਯੂਜ਼ ਕਰਨ ਤਾਕਤ ਦੀ ਉਧਰ ਲੱਗੇ ਹੋਏ ਨੇ। ਪਰ ਲੇਕਿਨ ਹੁਣ ਦੁੱਧ ਦਾ ਦੁੱਧ ਤੇ ਪਾਣੀ ਪਾਣੀ ਹੋ ਕੇ ਰਹੂਗਾ ਆਉਣ ਵਾਲੇ ਸਮੇਂ ਵਿੱਚ।
ਹੂੰ
ਸਿੱਖ ਕੌਮ ਹੁਣ ਬਹੁਤ ਸੁਚੇਤ ਹੈ। ਹੁਣ ਜਿੰਨੇ ਮਰਜ਼ੀ ਇਹ ਇਸ ਤਰ੍ਹਾਂ ਦੇ ਡਰਾਮੇ ਕਰ ਲੈਣ, ਲੇਕਿਨ ਇਹ ਇਹਨਾਂ ਨੂੰ ਹੀ ਘਾਟਾ ਪੈਣਾ ਹੈ। ਇਹਨਾਂ ਨੂੰ ਆਖਿਰ ਵਿੱਚ ਦੁੱਧ ਦੇਣਾ ਮਿੰਗਣਾ ਪਾ ਕੇ ਉਹ ਕੰਮ ਕਰ ਰਹੇ ਨੇ।
ਜੀ। ਹੂੰ
ਆਖਰ ਆਉਣਾ ਪੈਣਾ ਇਹਨਾਂ ਨੂੰ, ਅਕਾਲ ਤਖਤ ਦੀ ਸ਼ਰਨ ਵਿੱਚ ਆਉਣਾ ਪੈਣਾ ਹੈ। ਮਾਫੀਆਂ ਮੰਗਣੀ, ਫਿਰ ਦੁਬਾਰਾ ਮਾਫੀਆਂ ਮੰਗਣੀਆਂ ਪੈਣੀਆਂ। ਪਹਿਲੀਆਂ ਮਾਫੀਆਂ ਮੰਗ ਚੁੱਕੇ ਨੇ, ਭੁਗਤ ਚੁੱਕੇ ਨੇ, ਦੁਬਾਰਾ ਫਿਰ ਇਹਨਾਂ ਨੂੰ ਅਕਾਲ ਤਖਤ ਤੇ ਆਉਣਾ ਪੈਣਾ ਇੱਕ ਨਾ ਇੱਕ ਦਿਨ। ਬਿਹਤਰ ਇਹੀ ਆ ਵੀ ਸਿੱਖ ਕੌਮ ਨੂੰ ਹੋਰ ਖਰਾਬ ਕਰਨ ਦੀ ਬਜਾਏ ਆਪਣੀ ਐਡੀ ਵੱਡੀ ਮਹਾਨ ਜਿਹੜੀ ਸੰਸਥਾ ਹੈ ਸ੍ਰੀ Akal takhat sahib, ਜਿਹਦਾ ਵਰਲਡ ਵਿੱਚ ਇੱਕ ਬਹੁਤ ਵੱਡੀ ਸ਼ਾਨ ਉੱਚੀ ਹੋਈ ਹੈ, ਉਹਨੂੰ ਬਰਕਰਾਰ ਰੱਖਣ ਲਈ ਇਹਨਾਂ ਨੂੰ ਉੱਦਮ ਕਰਨਾ ਚਾਹੀਦਾ, ਨਾ ਕਿ ਅਜਿਹੀਆਂ ਗੱਲਾਂ ਕਰਕੇ ਸਾਡੇ Akal takhat sahib ਦੀ ਮਹਾਨਤਾ ਨੂੰ, ਉਹਦੀਆਂ ਰਵਾਇਤਾਂ ਨੂੰ ਕੋਈ ਠੇਸ ਪਹੁੰਚਾਉਣੀ ਚਾਹੀਦੀ ਹੈ।
ਹੂੰ ਜੀ, ਇੱਕ ਆਖਰੀ ਸਵਾਲ ਟਿਵਾਣਾ ਸਾਹਿਬ, ਇਸ ਸਭ ਦੇ ਦਰਮਿਆਨ ਜ਼ਿਕਰ ਆਪਾਂ Giani harpreet Singh ਦਾ ਵੀ ਕਰ ਲੈਂਦੇ ਹਾਂ, ਕਿਉਂਕਿ ਕਮੇਟੀ ਬਣਾਈ ਗਈ ਸੀ, ਜਾਂਚ ਕਮੇਟੀ, ਜਿਹਨੇ 15 ਦਿਨ ਚ ਰਿਪੋਰਟ ਦੇਣੀ ਸੀ, ਪਰ ਉਹਦਾ ਸਮਾਂ 1 ਮਹੀਨਾ ਵਧਾ ਦਿੱਤਾ ਗਿਆ। SGPC ਕਾਰਵਾਈ ਕਰਦੀ ਹੈ। ਜਥੇਦਾਰ ਸਾਹਿਬਾਨਾਂ ਨੇ, ਜੇ ਆਪਾਂ ਗੱਲ shiromani_akali_dal ਦੀ ਕਰ ਰਹੇ ਹਾਂ ਤਾਂ ਗੱਲ SGPC ਦੀ ਵੀ ਕਰਨੀ ਚਾਹੀਦੀ ਹੈ, ਕਿਉਂਕਿ SGPC ਨੂੰ ਸਿੱਧੇ ਤੌਰ ਤੇ Giani Raghubir Singh ਹੋਰਾਂ ਨੇ ਇਹ ਹਦਾਇਤਾਂ ਵੀ ਦਿੱਤੀਆਂ ਸੀ ਕਿ ਤੁਸੀਂ ਜਥੇਦਾਰ ਸਾਹਿਬਾਨ ਤੇ ਕਾਰਵਾਈ ਨਹੀਂ ਕਰ ਸਕਦੇ, ਅਸੀਂ ਜਥੇਦਾਰ ਜਿਹੜੇ ਨੇ ਉਹ ਕਮੇਟੀ ਬਣਾ ਸਕਦੇ ਨੇ, ਉਹ ਇਸ ਦੀ ਸਾਰੀ ਰਿਪੋਰਟ ਤੇ ਜਾਂਚ ਕਰਵਾ ਸਕਦੇ ਨੇ, SGPC ਦੇ ਅਧਿਕਾਰ ਖੇਤਰ ਦੇ ਵਿੱਚ ਇਹ ਹੈ ਨਹੀਂ। ਪਰ ਹਾਲੇ ਤੱਕ ਪੂਰਾ ਮਾਮਲਾ ਇਦਾਂ ਦਾ ਇਦਾਂ ਹੀ ਲਟਕਿਆ ਹੋਇਆ ਹੈ। ਜੇ Giani harpreet Singh ਦੀ ਗੱਲ ਕਰੀਏ, ਉਹ ਵੀ ਆ ਕੇ ਇੱਕ ਬਿਆਨ ਦੇ ਗਏ ਨੇ ਕਿ ਮੇਰੇ ਤੇ ਜਾਣਬੁੱਝ ਕੇ ਤਲਵਾਰ ਲਟਕਾਈ ਜਾ ਰਹੀ ਹੈ, ਮੇਰੇ ਨਾਲ 2 ਤਰੀਕ ਦੀ ਕਾਰਵਾਈ ਦਾ ਬਦਲਾ ਲਿਆ ਜਾ ਰਿਹਾ ਹੈ।
ਬਿਲਕੁਲ ਬਿਲਕੁਲ, ਜਿਹੜੀ ਗੱਲ ਤੁਸੀਂ ਕਹੀ ਹੈ ਇਹ ਬਦਲੇ ਦੀ ਭਾਵਨਾ ਨਾਲ ਕੀਤੀ ਜਾ ਰਹੀ ਹੈ, ਕਿਉਂਕਿ ਜੋ 2 ਤਰੀਕ ਦੇ ਐਪੀਸੋਡ ਸਾਰਾ ਹੋਇਆ ਹੈ ਉਹਦੇ ਵਿੱਚ Giani harpreet Singh ਜੀ ਦਾ ਬਹੁਤ ਵੱਡੀ ਭੂਮਿਕਾ ਹੈ।
ਹੂੰ ਹੂੰ ਹੂੰ
ਉਹਨਾਂ ਫੈਸਲਿਆਂ ਨੂੰ ਕਰਨ ਵਿੱਚ, ਅਕਾਲ ਤਖਤ ਸਾਹਿਬ ਦੇ ਮਾਨ ਸਨਮਾਨ ਨੂੰ ਬਹਾਲ ਕਰਨ ਵਿੱਚ ਬੇਸ਼ੱਕ ਵੀ Giani Raghubir Singh ਜੀ ਦੇ ਸਾਰਾ ਅੰਦਰ ਉਹਨਾਂ ਦੀ ਸੁਪਰਵਿਜ਼ਨ ਸਾਰਾ ਕੁਝ ਹੋਇਆ ਹੈ, ਲੇਕਿਨ ਉਹ ਨੂੰ ਐਲਾਨ ਕਰਨ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ।
ਹੂੰ
ਉਹਨਾਂ ਨੇ ਖਾਲਸਾ ਪੰਥ ਦੀ ਸ਼ਾਨ ਨੂੰ ਵਧਾਉਣ ਵਾਸਤੇ, ਸ੍ਰੀ Akal takhat sahib ਦੇ ਮਾਨ ਸਨਮਾਨ ਨੂੰ ਬਰਕਰਾਰ ਰੱਖਣ ਵਾਸਤੇ ਉਹਨਾਂ ਦਾ ਕਾਫੀ ਵੱਡਾ ਰੋਲ ਰਿਹਾ।
ਹੂੰ
ਇਸੇ ਕਰਕੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ।
ਜੀ।
ਜੋ ਬੀਤੇ ਸਮੇਂ ਵਿੱਚ ਉਹਨਾਂ ਦੇ ਪਰਿਵਾਰਕ 8 ਸਾਲ ਪਹਿਲੀਆਂ 2008 ਦੀਆਂ ਗੱਲਾਂ ਚੱਕ ਕੇ ਉਹ ਕੱਢੀਆਂ ਗਈਆਂ, ਉਹ ਬਦਲੇ ਦੀ ਭਾਵਨਾ ਨਾਲ ਕੀਤਾ ਗਿਆ।
ਹੂੰ
ਦੂਜੀ ਸਭ ਤੋਂ ਵੱਡੀ ਅਹਿਮ ਗੱਲ ਇਹ ਹੈ ਵੀ Akal takhat sahib ਦੇ ਜਾਂ ਦੂਜੇ ਜਥੇਦਾਰ ਤਖਤ ਸਾਹਿਬਾਨਾਂ ਦੇ ਜਥੇਦਾਰ ਦੀ ਜਿਹੜੀ ਕਿਸੇ ਤਰ੍ਹਾਂ ਦੀ ਕੋਈ ਗੱਲ ਹੋਵੇ, ਉਹਦੀ ਇਨਕੁਆਇਰੀ ਕਰਨ ਦਾ SGPC ਨੂੰ ਕੋਈ ਅਧਿਕਾਰ ਨਹੀਂ, ਕਿਉਂਕਿ ਇਹ SGPC ਦੇ ਮੁਲਾਜ਼ਮ ਨਹੀਂ, ਇਹ ਖਾਲਸਾ ਪੰਥ ਦੇ ਸਾਡੇ ਬਹੁਤ ਮਹੱਤਵਪੂਰਨ ਅਹੁਦੇ ਨੇ।
ਹੂੰ ਜੀ।
ਇਹਨਾਂ ਦੀ ਇਨਕੁਆਇਰੀ ਜਥੇਦਾਰ Akal takhat sahib ਹੀ ਕਰਾ ਸਕਦੇ ਜੇ ਕਿਤੇ ਕਰਾਉਣੀ ਪਵੇ।
ਹੂੰ
ਇਹਨਾਂ ਨੂੰ ਅਧਿਕਾਰ ਹੀ ਨਹੀਂ ਹੈ। ਜਿਹੜਾ ਇਹਨਾਂ ਨੇ ਕਮੇਟੀ ਬਣਾਈ ਆ, ਬਿਲਕੁਲ ਗੈਰ ਵਿਧਾਨਕ, ਗੈਰ ਸਮਾਜਿਕ, ਗੈਰ ਧਾਰਮਿਕ ਗੱਲ ਆ। ਉਹ ਇਹਨਾਂ ਨੂੰ ਬਣਾਉਣ ਦਾ ਹੱਕ ਹੀ ਨਹੀਂ ਹੈ।
ਹੂੰ
ਜੇ ਕੋਈ ਇਨਕੁਆਇਰੀ ਕਰਾਉਣੀ ਹੈ ਜਾਂ ਗੱਲ ਐਕਸ਼ਨ ਕਰਨਾ ਹੈ, ਉਹ ਸ੍ਰੀ Akal takhat sahib ਦੇ ਜਥੇਦਾਰ ਸਾਹਿਬ ਦਾ ਅਧਿਕਾਰ ਹੈ, ਇਹਨਾਂ ਦਾ ਅਧਿਕਾਰ ਹੀ ਨਹੀਂ ਹੈ।
ਜੀ। ਟਿਵਾਣਾ ਸਾਹਿਬ, ਲੱਗਦਾ ਨਹੀਂ ਕਿ ਹੁਣ ਪੰਥ ਨੂੰ ਵੀ ਇਸ ਬਾਬਤ ਸੋਚਣਾ ਚਾਹੀਦਾ ਹੈ ਕਿ ਜਿਹੜਾ ਪਹਿਲਾਂ ਰਵਾਇਤਾਂ ਚੱਲਦੀਆਂ ਸੀ ਕਿ ਸਰਬੱਤ ਖਾਲਸਾ ਬੁਲਾ ਕੇ ਜਥੇਦਾਰਾਂ ਦੀ ਚੋਣ ਕੀਤੀ ਜਾਵੇ, ਸੋ ਉਸੇ ਤਰੀਕੇ ਦੇ ਨਾਲ ਪੰਥ ਨੂੰ ਆਪਣਾ ਜਥੇਦਾਰ ਖੁਦ ਚੁਣਨਾ ਚਾਹੀਦਾ ਹੈ?
ਹਾਂਜੀ, ਇਹ ਜਿਹੜੀ ਆਪ ਜੀ ਨੇ ਗੱਲ ਕੀਤੀ ਬਹੁਤ ਮਹੱਤਵਪੂਰਨ ਹੈ।
ਹੂੰ
ਇਹ ਜਦੋਂ ਟੌਹੜਾ ਸਾਹਿਬ ਨੇ ਇਹਨਾਂ ਨੂੰ ਮੁਲਾਜ਼ਮਤ ਤੋਂ ਬਾਹਰ ਕੀਤਾ ਨਾ, ਇਹਨਾਂ ਨੂੰ ਰੁਤਬਿਆਂ ਨੂੰ ਮਾਨ ਸਨਮਾਨ ਆਇਆ ਵੀ ਇਹ ਮੁਲਾਜ਼ਮ ਨਹੀਂ ਹੈ, ਇਹ ਸਾਡੇ ਉੱਚ ਸਤਿਕਾਰਯੋਗ ਨੇ।
ਹੂੰ
ਇਹ ਟੌਹੜਾ ਸਾਹਿਬ ਨੇ ਦਰਜ ਕੀਤਾ ਸੀ ਆਪਣੇ ਵੇਲੇ ਸਮੇਂ ਦੇ ਵਿੱਚ।
ਜੀ।
ਉਹਨਾਂ ਤੋਂ ਇੱਕ ਉਸ ਸਮੇਂ ਜੇ ਉਹ ਇੱਕ ਗੱਲ ਇਹ ਵੀ ਕਰ ਦਿੰਦੇ ਵੀ ਜਿਹੜੀ ਜਥੇਦਾਰ ਸਾਹਿਬਾਨ ਦੀ ਨਿਯੁਕਤੀ ਤੇ ਸੇਵਾ ਮੁਕਤੀ ਹੈ, ਉਹਦਾ ਢੰਗ ਤਰੀਕਾ ਜਿਹੜਾ ਇਹਨਾਂ ਨੇ SGPC ਦੇ ਐਗਜ਼ੈਕਟਿਵ ਵੱਲੋਂ ਮੋਨੋਪੋਲੀ ਕਰਕੇ ਕਰਦੇ ਰਹੇ ਹੈ, ਉਹ ਜਥੇਦਾਰਾਂ ਦੇ ਅਹੁਦਿਆਂ ਦੀ ਤੋਹੀਨ ਕਰਨ ਤੇ ਜਥੇਦਾਰਾਂ ਨੂੰ ਆਪਣੇ ਕਬਜ਼ੇ ਵਿੱਚ ਰੱਖਣ ਵਾਲੀਆਂ ਗੱਲਾਂ ਸੀ ਕਰ ਰਹੀਆਂ ਸੀ।
ਹੂੰ ਹੂੰ
ਉਸ ਟਾਈਮ ਇਹ ਵੀ ਯਾਦ ਕਰ ਲੈਣੇ ਚਾਹੀਦੇ ਸੀ।
ਹੂੰ ਹੂੰ
ਹੁਣ ਇੱਕੋ ਹੀ ਤਰੀਕਾ ਹੈ, ਕਿਉਂਕਿ ਸਰਬੱਤ ਖਾਲਸਾ ਸੱਦਣਾ ਸਾਰੇ ਵਰਲਡ ਦਾ, ਸੰਸਾਰ ਦਾ, ਉਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਅੱਗੇ ਸੱਦੇ ਗਏ ਹੈ, ਪਰ ਉਹਦੇ ਵਿੱਚ ਇਹ ਚਾਹੀਦਾ ਹੈ ਜਿੰਨੀਆਂ ਵੀ ਸੰਸਾਰ ਦੀਆਂ, ਵਰਲਡ ਦੀਆਂ, ਸਾਡੇ ਅਮਰੀਕਾ, ਕੈਨੇਡਾ, ਬਾਹਰ ਦੇ ਮੁਲਕਾਂ ਦੇ ਵੱਡੀਆਂ ਪਰਸਨੈਲਿਟੀਆਂ, ਧਾਰਮਿਕ ਮੁਖੀਆਂ, ਸਮਾਜਿਕ ਮੁਖੀ ਨੇ ਜਾਂ ਰਾਜਨੀਤਿਕ ਮੁਖੀ ਨੇ ਜਾਂ ਸਾਡੇ ਉੱਥੇ ਦੇ ਸੰਸਥਾਵਾਂ ਹੈ, ਉਹਨਾਂ ਦੇ ਮੁਖੀਆਂ ਨੂੰ, ਵੱਖ ਵੱਖ ਸੰਤਾਂ ਮਹਾਂਪੁਰਖਾਂ ਦੇ ਡੇਰਿਆਂ ਉਹਨਾਂ ਦੇ ਮੁਖੀਆਂ ਨੂੰ ਤੇ ਹੋਰ ਜਿਹੜੀਆਂ ਸੰਪਰਦਾਵਾਂ ਉਹਨਾਂ ਦੇ ਮੁਖੀਆਂ ਨੂੰ, ਬੁੱਧੀਜੀਵੀਆਂ ਨੂੰ, ਉਹਨਾਂ ਦੀ ਕੋਈ 100-150 ਮੈਂਬਰ ਦੀ ਇੰਟੈਲੈਕਚੁਅਲ ਦੀ ਇੱਕ ਵਧੀਆ ਜਿਹੜੇ ਨਿਰਪੱਖ ਨੇ, ਨਿਰਪੱਖ ਸੋਚ ਵਾਲੀਆਂ ਸ਼ਖਸੀਅਤਾਂ ਦੀ ਇੱਕ ਸਲਾਹਕਾਰ ਬੋਰਡ Akal takhat sahib ਬਣਾਉਣਾ ਚਾਹੀਦਾ ਹੈ।
ਹੂੰ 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 ਜੀ।
ਉਹ ਰਿਕਮੈਂਡ ਕਰੇ ਵੀ ਕੌਣ Akal takhat sahib ਦੇ ਦੂਜੇ ਤਖਤਾਂ ਦੇ ਜਥੇਦਾਰ ਸਾਹਿਬਾਨ ਦੀ ਪੋਸਟ ਤੇ ਰੱਖੇ ਜਾਣਗੇ, ਉਹੀ ਸੇਵਾ ਮੁਕਤੀ ਦਾ ਉਹਨਾਂ ਨੂੰ ਅਧਿਕਾਰ ਹੋਵੇ। ਉਹ ਮਤਲਬ ਉਹ ਫਾਈਨਲ ਕਰਨ, ਬੇਸ਼ੱਕ ਦੀ ਅਪਾਇੰਟਮੈਂਟ SGPC ਦੀ ਐਗਜ਼ੈਕਟਿਵ ਕਰੇ, ਲੇਕਿਨ ਉਹਨਾਂ ਦੀ ਜਿਹੜੀ ਰਾਏ ਦੇ ਮੁਤਾਬਕ ਇਹ ਉਹ ਐਗਜ਼ੈਕਟਿਵ ਕਰੂਗੀ, ਨਾ ਕਿ ਉਹਨਾਂ ਦੀ ਰਾਏ ਨੂੰ ਨਜ਼ਰਅੰਦਾਜ਼ ਕੀਤਾ ਜਾਊਗਾ।
ਜੀ। ਹੂੰ
ਫੇਰ ਤਾਂ ਕੋਈ ਗੱਲ ਜਿਹੜੀ ਜਥੇਦਾਰਾਂ ਸਾਹਿਬ ਦਾ ਜਿਹੜਾ ਸਤਿਕਾਰ ਰੁਤਬਾ ਕਾਇਮ ਹੋ ਸਕਦਾ ਹੈ, ਉਹਨਾਂ ਦੀ ਜਿਹੜੀ ਆਜ਼ਾਦ ਹਸਤੀ ਕਾਇਮ ਹੋ ਸਕਦੀ ਹੈ।
ਜੀ। ਹੂੰ
ਨਹੀਂ ਵਰਨਾ ਤਾਂ ਇਹ ਮੁੜ ਕੇ ਇਸੇ ਤਰ੍ਹਾਂ ਇਹ ਸਿਆਸਤਦਾਨ ਲੋਕ ਜਥੇਦਾਰ ਸਾਹਿਬਾਨ ਤੇ Akal takhat sahib ਨੂੰ ਮਿਸਯੂਜ਼ ਕਰਦੇ ਰਹਿਣਗੇ ਤੇ ਸਾਡੀਆਂ ਸੰਸਥਾਵਾਂ ਦਾ ਬਿਲਕੁਲ ਇਹ ਕਾਨ ਕਰਦੇ ਰਹਿਣਗੇ।
ਹੂੰ
ਇਸ ਲਈ ਇਹ ਸਾਰੀ ਸਿੱਖ ਕੌਮ ਨੂੰ, ਸਾਰੇ ਇੰਟੈਲੈਕਚੁਅਲ ਨੂੰ, ਸਾਰੀਆਂ ਸੰਪਰਦਾਵਾਂ ਜਿੰਨੀਆਂ ਵੀ ਸਿਆਸੀ ਧਾਰਮਿਕ ਜਥੇਬੰਦੀਆਂ ਉਹਨਾਂ ਦੇ ਮੁਖੀਆਂ ਨੂੰ ਪੂਰੀ ਦਿਆਨਤਦਾਰੀ ਨਾਲ, ਪੂਰੀ ਦ੍ਰਿੜਤਾ ਨਾਲ ਇੱਕ ਅਜਿਹੀ ਬੋਰਡ ਬਣਾਉਣਾ ਚਾਹੀਦਾ ਹੈ, ਸ੍ਰੀ Akal takhat sahib ਦੇ ਸਲਾਹਕਾਰ ਬੋਰਡ, ਜਿਹੜਾ ਇਹਨਾਂ ਦੀ ਨਿਯੁਕਤੀਆਂ ਤੇ ਸੇਵਾ ਮੁਕਤੀਆਂ ਦਾ ਅਧਿਕਾਰ ਕਰਨ ਦਾ ਹੱਕ ਰੱਖਦਾ ਹੋਵੇ।
ਜੀ।
ਫਿਰ ਇਹ ਗੱਲ ਸਾਡੀ ਸਿੱਖ ਕੌਮ ਦੀ ਅੱਗੇ ਵਧੂਗੀ। ਇਹ ਕਰ ਲੈਣਾ ਚਾਹੀਦਾ ਆਉਣ ਵਾਲੇ ਸਮੇਂ ਵਿੱਚ।
ਬਹੁਤ ਬਹੁਤ ਧੰਨਵਾਦ ਟਿਵਾਣਾ ਜੀ ਆਪਣਾ ਕੀਮਤੀ ਸਮਾਂ ਦੇਣ ਦੇ ਲਈ।
Thank you ਜੀ, thank you. Waheguru ji Khalsa.
Waheguru ji ਕੀ ਫਤਿਹ। ਸੋ ਇਹ ਸਨ ਮੇਰੇ ਨਾਲ ਸਿੱਖ ਬੁੱਧੀਜੀਵੀ ਤੇ ਮਾਨ ਦਲ ਦੇ ਆਗੂ ਇਕਬਾਲ ਸਿੰਘ ਟਿਵਾਣਾ, ਜਿਨ੍ਹਾਂ ਨੇ ਪੂਰੀ ਜਾਣਕਾਰੀ ਜਿਹੜੀ ਆ ਉਹ ਸਪਸ਼ਟ ਕੀਤੀ ਹੈ ਕਿ Akal takhat sahib ਦੇ ਹੁਕਮਨਾਮੇ ਦੀ ਪਾਲਣਾ ਜਿਹੜੀ ਹੈ shiromani_akali_dal ਦੇ ਵੱਲੋਂ ਨਹੀਂ ਕੀਤੀ ਜਾ ਰਹੀ, ਕਿਉਂਕਿ ਜਿਹੜੀ 7 ਮੈਂਬਰੀ ਕਮੇਟੀ ਦਾ ਗਠਨ ਸ਼੍ਰੀ Akal takhat sahib ਦੀ ਫਸੀਲ ਤੋਂ ਕੀਤਾ ਗਿਆ ਸੀ, ਜਿਹੜਾ ਹੁਕਮਨਾਮਾ ਸ਼੍ਰੀ Akal takhat sahib ਦੀ ਫਸੀਲ ਤੋਂ ਸੁਣਾਇਆ ਗਿਆ ਸੀ, ਉਸ ਕਮੇਟੀ ਦੇ ਵਿੱਚ ਜਿਹੜੇ 3 ਆਗੂ ਸਨ ਉਹ ਕਮੇਟੀ ਦੇ ਵਿੱਚੋਂ ਬਾਹਰ ਨੇ ਤੇ ਬਾਕੀ ਕਮੇਟੀ ਦੇ ਵਿੱਚ 3 ਮੈਂਬਰ ਹੋਰ ਪਾ ਕੇ shiromani_akali_dal ਆਪਣੇ ਪੱਧਰ ਦੇ ਉੱਤੇ ਮੁੜ ਤੋਂ ਭਰਤੀਆਂ ਜਿਹੜੀਆਂ ਸ਼ੁਰੂ ਕਰ ਰਹੀ ਹੈ। ਤੇ ਅੱਜ ਸੁਖਬੀਰ ਸਿੰਘ ਬਾਦਲ ਨੇ ਲੰਬੀ ਹਲਕੇ ਤੋਂ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਉਹਨਾਂ ਦੇ ਵੱਲੋਂ ਸਭ ਤੋਂ ਪਹਿਲਾਂ 10 ਰੁਪਏ ਦੀ ਪਰਚੀ ਲੈ ਕੇ ਜਿਹੜਾ ਹੈ ਭਰਤੀ ਦਾ ਫਾਰਮ ਭਰਿਆ ਗਿਆ ਹੈ ਤੇ ਉਸ ਤੇ ਹੀ ਅੱਜ ਪੂਰੇ ਪੰਜਾਬ ਦੇ ਵਿੱਚ shiromani_akali_dal ਦੇ ਵੱਲੋਂ ਵੱਖ-ਵੱਖ ਇਲਾਕਿਆਂ 'ਚ ਭਰਤੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ। ਗੱਲ ਫਰੀਦਕੋਟ ਦੀ ਕਰੀਏ ਤਾਂ ਫਰੀਦਕੋਟ ਤੋਂ ਪਰਮਬੰਸ ਸਿੰਘ ਬੰਟੀ ਰੋਮਾਣਾ ਨੁਮਾਇੰਦਗੀ ਕਰ ਰਹੇ ਨੇ। ਉਹਨਾਂ ਦੀ ਅਗਵਾਈ ਦੇ ਹੇਠ ਜਿਹੜੀ ਹੈ ਉਹ ਪੂਰੇ ਭਰਤੀ ਪ੍ਰਕਿਰਿਆ ਜਿਹੜੀ ਉਹ ਚੱਲ ਰਹੀ ਹੈ। ਇਸ ਤੋਂ ਇਲਾਵਾ ਉਧਰ ਬਾਗੀ ਧੜੇ ਦੇ ਆਗੂ ਜਿਹੜੇ ਨੇ ਗੁਰਪ੍ਰਤਾਪ ਸਿੰਘ ਵਡਾਲਾ, ਉਹ ਵੀ ਮੁਲਾਕਾਤ ਕਰਨ ਦੇ ਲਈ ਸ਼੍ਰੀ Akal takhat sahib ਦੇ ਜਥੇਦਾਰ Giani Raghubir Singh ਨਾਲ ਪਹੁੰਚ ਗਏ ਨੇ। ਪਰ ਇਸ ਸਭ ਦੇ ਦਰਮਿਆਨ Harjinder singh Dhami ਵੀ ਇਸ ਮੁਲਾਕਾਤ ਦੇ ਵਿੱਚ ਹਾਜ਼ਰ ਰਹੇ, ਜਿਨ੍ਹਾਂ ਨੇ ਖੁਦ ਇਹ ਗੱਲ ਮੰਨੀ ਹੈ ਕਿ ਇਹ ਪ੍ਰਕਿਰਿਆ ਗਲਤ ਚੱਲ ਰਹੀ ਹੈ, ਹੁਕਮਨਾਮੇ ਦੀ ਪਾਲਣਾ ਜਿਹੜੀ ਆ ਉਹ ਨਹੀਂ ਕੀਤੀ ਜਾ ਰਹੀ ਇਸ ਪ੍ਰਕਿਰਿਆ ਦੇ ਵਿੱਚ। ਤੇ ਇਸ ਬਾਬਤ ਜਾਣਕਾਰੀ ਜਿਹੜੀ ਹੈ ਉਹ ਗੁਰਪ੍ਰਤਾਪ ਸਿੰਘ ਵਡਾਲਾ ਦੇ ਵੱਲੋਂ ਵੀ ਦਿੱਤੀ ਗਈ ਹੈ ਕਿ ਸ਼੍ਰੀ Akal takhat sahib ਦੇ ਜਥੇਦਾਰ ਸਾਹਿਬਾਨ Giani Raghubir Singh ਇਸ ਗੱਲ ਤੋਂ ਨਾਰਾਜ਼ ਨੇ ਤੇ ਉਹਨਾਂ ਦੇ ਵੱਲੋਂ ਇੱਕ ਮੈਸੇਜ ਵੀ ਜਿਹੜਾ ਉਹ ਸ਼੍ਰੋਮਣੀ Akali dal ਦੇ ਆਗੂਆਂ ਤੱਕ ਭੇਜ ਦਿੱਤਾ ਗਿਆ ਕਿ ਇਸ